ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਅੱਜ ਸਾਰਾ ਦਿਨ ਹਨੇਰੀ 'ਚ ਲੰਘ ਗਿਆ, ਪੁਰਾ ਬਹੁਤ ਚੜ੍ਹਿਆ ਸੀ ਅੱਜ ਸਾਰਾ ਦਿਨ। ਸਾਰਾ ਦਿਨ ਹੀ ਪੁਰਾ ਚੜ੍ਹਿਆ ਰਿਹਾ ਆ। ਉਹ ਤੇ ਕੁਰਸੀਆਂ ਕਰਸੀਆਂ ਕਿੱਥੇ ਤੱਕ ਮੂਧੀਆਂ ਮਾਰੀਆਂ ਪਰੇ ਲਿਜਾ ਜਾ ਕੇ। ਹੁਣ ਵੀ ਹੱਲੇ ਚੜ੍ਹਿਆ ਪੁਰਾ, ਪਰ ਇੱਧਰੋਂ ਹਨੇਰੀ ਚੜ੍ਹੀ ਹੈ। ਮੈਨੂੰ ਲੱਗਦਾ ਵੀ ਹਨੇਰਾ ਹੁੰਦੇ ਕਰਦੇ ਨੂੰ ਹਨੇਰੀ ਤੇ ਮੀਂਹ ਇੱਧਰੋਂ ਆਊਗਾ। ਹਨੇਰੀ ਤੇ ਜ਼ਰੂਰ ਹੈ, ਮੀਂਹ ਨਾ ਵੀ ਪਵੇ ਪਰ ਹਨੇਰੀ ਲੱਗਦਾ ਆਵੇ ਮੈਨੂੰ ਆਊਗੀ ਇੱਧਰਲੀ ਸਾਈਡ ਤੋਂ। ਕਿਉਂ ਜਦੋਂ ਇੰਨਾ ਜ਼ਿਆਦਾ ਪੁਰਾ ਸਾਰਾ ਦਿਨ ਚੱਲਿਆ ਵੀ 10-11 ਵਜੇ ਪੁਰਾ ਮਰ ਜਾਂਦਾ ਹੈ, ਪੁਰਾ ਮਰਿਆ ਹੀ ਨਹੀਂ ਅੱਜ ਸਾਰੀ ਦਿਹਾੜੀ। ਕੱਲ੍ਹ ਦੇ ਬਲੌਗ 'ਚ ਤੁਹਾਨੂੰ ਦਿਖਾਇਆ ਆ ਤੇ ਸਾਬਾ ਕਣਕ ਵੱਢਦਾ ਤਾਂ ਮੌਸਮ ਖਰਾਬ ਸੀਗਾ, ਸਾਰੀ ਦਿਹਾੜੀ ਕਣਕ ਨੂੰ ਲਾਈ ਆ ਤੇ ਮੌਸਮ ਖਰਾਬ ਕਰਕੇ ਉਹਨੇ ਵੀ ਲਾਈ ਦਿਹਾੜੀ ਆ। ਤੇ ਮੱਕੀਆਂ ਮੁੱਕੀਆਂ ਸਭ ਝੰਬ ਸਿੱਟੀਆਂ ਆ ਹਵਾ ਨੇ, ਕੁਰਸੀਆਂ ਉਹ ਪਈਆਂ। ਗੰਨਾ ਵੀ ਸੋਹਣਾ ਹੋ ਗਿਆ ਆ, ਮੀਂਹ ਦਾ ਕਰਕੇ ਇਹਨੂੰ ਵੀ ਹੱਲੇ ਪਾਣੀ ਨਹੀਂ ਲਾਉਂਦੇ। ਘਾਹ ਤਾਂ ਹੈ ਨਹੀਂ ਗਾ ਵਿੱਚ, ਪੱਧਰਾ ਆ ਘਾਹ ਤੋਂ। ਕੋਈ ਕਿਤੇ ਜਾੜਾ ਹੋਊਗਾ ਜੇ ਹੋਇਆ ਤਾਂ। ਡੀਲਾ ਆ ਕਿਤੇ ਦੋ ਤਿੰਨ ਦਾਣੇ, ਡੀਲਾ ਇੱਕ ਆ, ਬਾਕੀ ਕਮਾਦ ਆ। ਘਾਹ ਹੈ ਨਹੀਂ, ਘਾਹ ਤੋਂ ਤਾਂ ਪੱਧਰਾ ਆ ਸਾਰਾ। ਉੱਦਾਂ ਸਿਆੜ ਭਰ ਗਏ ਆ ਸਾਰੇ। ਇਦਾਂ ਹੀ ਸਾਬੇ ਵਾਲਾ ਗੰਨਾ ਆ। ਇੱਥੇ ਨਹੀਂ, ਸਾਰਾ ਹੀ ਗੰਨਾ ਇਦਾਂ ਸੋਹਣਾ ਆ ਗੰਨਾ। ਉਹ ਤੇ ਕਿਸੇ ਦਾ ਦੇਖਿਆ ਸੀ ਗੰਨਾ, ਉਹ ਜੰਮ ਹੀ ਬਹੁਤ ਥੋੜ੍ਹਾ ਆ, ਜੰਮਿਆ ਹੀ ਨਹੀਂ ਦਾਣਾ। ਤੇ ਸਾਡੇ ਤਾਂ ਜੰਮ ਵੀ ਦੋਨਾਂ ਦੇ ਸੋਹਣਾ, ਸਾਬੇ ਦੇ ਵੀ ਮੇਰੇ ਵੀ। ਆਹ ਵਿੱਚੋਂ ਜੰਮਦਾ ਵੀ ਪਿਆ ਮਿੱਟੀ ਜਿਹੀ ਪਰੇ ਕਰਕੇ। ਹੱਲੇ ਇਹਨੂੰ ਪਾਣੀ ਜਿੱਦਣ ਲੱਗਾ ਉਦਣ ਲਾਂਗਰਾਂ ਵੀ ਫੁੱਟਣੀਆਂ ਥੱਲਿਓਂ। ਜਿੱਥੇ ਨਹੀਂ ਵੀ ਨਿਕਲਿਆ ਉੱਥੇ ਵੀ ਨਿਕਲਣ ਡਿਆ ਗੰਨਾ। ਆਹ ਦੇਖੋ ਇੱਥੇ ਘੱਟ ਆ। ਆਹ ਆ ਇੱਕ ਦੋ ਤਿੜਾਂ ਘਾਹ ਦੀਆਂ। ਘਾਹ ਹੈ ਨਹੀਂ, ਉਹ ਵੀ ਬਹੋਲਾ ਫੇਰ ਦੇਣਾ ਵਿੱਚ ਮੈਂ। ਜਿਹੜਾ ਮਾੜਾ ਮੋਟਾ ਕਿਤੇ ਹੈਗਾ ਆ ਤਾਂ ਗੁੱਡ ਸੁੱਟਣਾ। ਡੀਲਾ ਆ, ਕਿਉਂ ਕਮਾਦ ਨੂੰ 3 ਸਾਲ ਕਮਾਦ ਲਾ ਲਿਆ, ਡੀਲਾ ਤਾਂ ਹੁੰਦਾ ਹੀ ਆ ਕਮਾਦ 'ਚ ਵੀ। ਬਾਕੀ ਤਾਂ ਹੈ ਨਹੀਂ ਇੰਨਾ ਘਾਹ, ਪੱਧਰਾ ਹੀ ਆ। ਸਾਰਾ ਹੀ ਸੋਹਣਾ ਆ ਕਮਾਦ, ਸਿਰੇ ਤੱਕ ਹੀ ਵਧੀਆ ਆ। ਇੱਧਰਲੇ ਬੰਨੇ ਹੈਗਾ ਆ 15023, ਐਸ ਸਾਈਡ ਦੇ ਉੱਤੇ ਹੈਗਾ ਪੰਜ ਦੂਆ 94 ਗੰਨਾ। ਇੱਥੋਂ ਕੁ 94 ਸ਼ੁਰੂ ਹੋ ਜਾਂਦਾ ਇਹ ਐਸ ਸਾਈਡ ਤੋਂ। 94 ਵੱਖਰਾ ਹੀ ਦਿੰਦਾ ਆ। ਆਹ ਆ ਸਿਆੜ 94 ਦੇ, ਆਹ ਫਰਕ ਦਿੰਦਾ ਹੀ ਆ ਤੁਹਾਨੂੰ। ਤੇ ਆਹ ਦੇਖੋ ਇੱਧਰਲੇ ਬੰਨੇ ਘੱਟ ਆ ਤੇ ਇੱਧਰ ਨੂੰ ਆਹ ਦੇਖੋ, ਆਹ ਜਿਹੜੇ ਤਿੰਨ ਸਿਆੜ ਇੱਥੋਂ ਸ਼ੁਰੂ ਹੋ ਗਏ, ਇਹਨੂੰ 94 ਆ। ਤੇ ਗੰਨਾ ਸੋਹਣਾ ਸਾਰਾ। 15023 ਦਾ ਵੀ ਜੰਮ ਬਹੁਤ ਆ ਤੇ ਇਹਦਾ 94 ਦਾ ਵੀ ਸੋਹਣਾ ਆ ਜੰਮ।
ਸੁਹਾਗਾ ਸੁਹੂਗਾ ਮਾਰਿਆ, ਸੁੱਕਾ ਆ ਗੰਨਾ। ਹੁਣ ਇੱਥੇ ਬਸ ਆ ਮੀਂਹ ਦੇਖਦੇ ਆਂ ਵੀ ਜੇ ਪੈ ਗਿਆ ਕੀ ਹੋਣਾ ਆ, ਕਿਉਂ ਜਿੰਨਾ ਪੂਰਾ ਵਗਿਆ ਆ, 20 ਤਰੀਕ ਤੱਕ ਦਾ ਮੌਸਮ ਖਰਾਬ ਦੱਸਿਆ, ਅੱਜ ਦਾ ਤਾਂ ਕੱਲ੍ਹ ਦਾ ਦਿਨ ਹਲੇ ਵਿੱਚ ਹੈਗਾ ਆ। ਉਹਨੇ ਸਾਬੇ ਨੇ ਤਾਂ ਸੁੰਡੀ ਦੀ ਸਪਰੇਅ ਕਰਤੀ ਸੀ ਉੱਧਰ, ਮੈਂ ਕਰਾਤੀ ਨਾਲ ਹੋ ਗਏ, ਮੈਂ ਤਾਂ ਹਲੇ ਨਹੀਂ ਕੀਤੀ, ਕਰਨੀ ਆ ਸਪਰੇਅ। ਕਿਉਂ ਸੁੰਡੀ ਪੈਣ ਲੱਗ ਪਿਆ ਤੋਤਾ ਜਿਹਾ ਫੇਰ ਪੈਣ ਚਿੱਟੀ ਮੱਖੀ ਜੀ, ਇਹ ਤੋਂ ਬਾਅਦ ਹੀ ਸੁੰਡੀ ਪੈਂਦੀ ਹੁੰਦੀ ਆ। ਆਹ ਦੇਖੋ ਗੰਨੇ ਤੇ ਬੈਠਾ ਆ, ਆਹ ਦੇ ਆਹ ਬੈਠਾ ਆ ਮੱਖੀ ਜੀ। ਇਹ ਹੁਣ ਬਸ ਇੱਕ ਦੋ ਦਿਨਾਂ 'ਚ ਕਰਨੀ ਪੈਣੀ ਆ ਸਪਰੇਅ, ਜੇ ਨਾ ਕੀਤੀ ਤੇ ਇਹਨੂੰ ਸੁੰਡੀ ਪੈ ਜਾਣੀ ਆ। ਅੱਗੇ ਵੀ ਸੀਗੀ ਪਈ ਮੱਖੀ ਜੀ, ਹਨੇਰੀ ਉਦਣ ਜਿਹੜੀ ਪਰਸੋਂ ਚੌਥ ਚੱਲੀ ਸੀ ਤੂਫਾਨ ਜਿਹਾ, ਉਹਨੇ ਸਭ ਝੰਬ ਝੁੰਬ ਸੁੱਟੀ ਸੀ। ਉਦਣ ਦਾ ਕੰਟਰੋਲ ਆ, ਗੜੂਆਂ ਗੜਾਂ ਤਾਂ ਕਿਤੇ ਹੈ ਨਹੀਂ ਗਾ ਹੱਲੇ, ਨਾ ਕਿਤੇ ਹੱਲੇ ਸੁੰਡੀ ਆ। ਹਾਂ, ਮੱਕੀ ਮੈਨੂੰ ਜ਼ਰੂਰ ਆ, ਇੱਕ ਦੋ ਦਾਣੇ ਦਿਸੇ ਵਿੱਚ, ਥੋੜ੍ਹੇ ਆ ਉਹ ਵੀ। ਤੇ ਗੰਨਾ ਤਾਂ ਸਾਰਾ ਹੀ ਜੰਮ ਵਧੀਆ, ਸਿਰੇ ਤੱਕ ਹੀ ਵਧੀਆ ਆ ਗੰਨਾ। ਆ ਇੱਧਰ ਤਾਂ ਪਾਣੀ ਮੰਗੇ ਨੇ ਤੇ ਲਾਤਾ ਆ, ਤੇ ਲਾਉਣਾ ਸਾਨੂੰ ਵੀ ਪੈਣਾ ਆ। ਮੈਂ ਲਾ ਦੇਣਾ ਆ ਕੱਲ੍ਹ ਨੂੰ ਜਾਂ ਪਰਸੋਂ ਨੂੰ, ਦੇਖਦੇ ਆ 2 ਕੁ ਦਿਨ, ਮੈਂ ਕਿਹਾ ਹੋਰ ਜਾਣੀ ਕਿ ਸੁੱਕ ਜਾਵੇ, ਰੜ ਜਾਵੇ, ਨਾਲ ਹੀ ਪਾਣੀ ਲਾ ਕੇ ਨਾਲ ਹੀ ਫੇਰ ਦੇਖਾਂਗੇ ਅਗਲੇ ਪਾਣੀ ਤੇ ਫਿਰ ਬਨਾਈ ਕਰ ਦਾਂਗੇ ਇਹਦੀ। ਉਹ ਹੱਲੇ ਬਨਾਈ ਲਈ ਛੋਟਾ ਆ ਗੰਨਾ, ਇੱਕ ਪਾਣੀ ਲਾ ਦੇਣਾ ਆ, ਤੇ ਜਿਹੜਾ ਫਿਰ ਅਗਲਾ ਪਾਣੀ ਲਾਵਾਂਗੇ ਉਹਦੇ 'ਚ ਫਿਰ ਬਨਾਈ ਕਰ ਦਾਂਗੇ ਇਹਦੀ। ਦੇਖਦੇ ਹਾਂ ਬਾਕੀ ਕਿੱਦਾਂ ਚੱਲਦਾ ਵੀ, ਮੌਸਮ ਤਾਂ ਹੈਗਾ ਖਰਾਬ। ਦੇਖੋ ਦੁਕਾਨ ਤੱਕ ਇੱਧਰੋਂ ਗਹਿਰ ਜੀ ਬਹੁਤ ਚੜ੍ਹੀ ਆ, ਕੀ ਕਰਦੀ ਗਹਿਰ, ਹਵਾ ਕਿੱਦਾਂ ਚੱਲਣ ਡਈ ਆ। ਇਹ ਅੱਜ ਸਵੇਰ ਦੀ 1 ਮਿੰਟ ਵੀ ਬੰਦ ਨਹੀਂ ਹੋਈ। ਰਾਤ ਵੀ ਮੌਸਮ ਖਰਾਬ ਹੋਇਆ, ਛੱਟਾਂ ਜਿਹੀਆਂ ਮਾੜੀਆਂ ਪਈਆਂ, ਪਰ ਪਏ ਐਵੇਂ ਬਾਛੜ ਜੀ, ਕੋਈ ਜ਼ਿਆਦਾ ਨਹੀਂ, ਪੰਜ ਚਾਰ ਤਿਵਕੇ ਜਿਹੇ ਪਏ ਆ 4 ਕੁ ਵਜੇ, 4:30 ਵਜੇ ਕੱਲ੍ਹ। ਉਹ ਨਿਸ਼ਾਨ ਸਾਹਿਬ ਵੀ ਘੁੰਮਦਾ, ਹਵਾ ਨਾਲ ਦੇਖੋ ਕਿੱਦਾਂ ਘੁੰਮਣ ਡਿਆ ਆ, ਹਟੀ ਨਹੀਂ ਕਹਿਣ ਦਾ ਭਾਵ ਹਵਾ। ਤੇ ਦੇਖਦੇ ਆ, ਚੱਲਾਂ ਉੱਧਰ ਨੂੰ ਸਾਬੇ ਵੱਲ ਨੂੰ ਜਾਣਾ ਆ, ਕਿੰਨੀ ਕੁ ਵੱਢ ਹੋਈ ਕਣਕ। ਮੈਂ ਵੀ ਪਹਿਲਾਂ ਸਵੇਰੇ ਮੁੜਿਆ ਸੀ, ਮੁੜ ਕੇ ਜਾ ਨਹੀਂ ਹੋਇਆ ਮੇਰੇ ਤੋਂ, ਜਾਨਾ ਦਿਖਾਉਣਾ ਉੱਥੇ ਜਾ ਕੇ। ਆਪਣੇ ਵੱਢ ਆਏ ਆ ਤੇ ਉਤੋਂ ਬਾਅਦ 'ਚ ਛੇ ਖੇਤ ਕਿਸੇ ਦੇ ਵੱਢ ਲਏ, ਤਿੰਨ ਬੈੱਡ ਆਪਣੇ ਭਰ ਲਏ ਸੀਗੇ ਤੇ ਛੇ ਸੱਤ ਛੇ ਖੇਤ ਕਿਸੇ ਦੇ ਵੱਢ ਕੇ ਆਏ ਆ, ਤਾਂ ਹੁਣ ਫੇਰ ਚੱਲੇ ਆ ਵੱਢਣ। ਆਪ ਸਾਬਾ ਗਿਆ ਆ, ਮਾੜਾ ਜਿਹਾ ਕੰਮ ਸੀਗਾ ਉਹਨੂੰ, ਤੇ ਇਹਨਾਂ ਨੂੰ ਮੈਨੂੰ ਦੱਸ ਦਿੱਤਾ ਉਹਨੇ ਕਿਹਦੇ ਜਾਣਾ। ਮੈਂ ਕਿਹਾ ਚਲੋ ਤੁਰੋ ਘਰੋਂ, ਕੰਪੈਨ ਲੈ ਕੇ ਆਏ ਸੀਗੇ ਹਲੇ ਇੱਧਰੋਂ ਵੱਢ ਕੇ। ਮੈਂ ਕਿਹਾ ਲਾਉਣੀ ਨਹੀਂ ਹਲੇ, ਦਿਨ ਬਥੇਰਾ ਆ, ਤਾਂ ਚਲੋ ਵੱਢ ਆਈਏ। ਮੌਸਮ ਖਰਾਬ ਹੈ, ਜਿਹੜੀ ਵੱਢੀ ਜਾਵੇ ਉਹੀ ਵਧੀਆ, ਜਿਹੜੇ ਗਾਹਕ ਵੀ ਨਿਕਲ ਜਾਣ ਵਿੱਚੋਂ। ਤੇ ਆਪਣੀ ਮੇਰੇ ਹਿਸਾਬ ਨਾਲ 15 ਕੁ ਖੇਤ, 14-15 ਖੇਤ ਆਪਣੇ ਵੱਢੇ ਅੱਜ। 15 ਚਾਰਾ ਹੀ ਵੱਢ ਹੋਏ ਹੋਣੇ, 16 ਖੇਤ ਵੱਢ ਹੋਏ ਹੋਣੇ ਤੇ 6-7 ਖੇਤ ਹੋਰ ਵੱਢ ਕੇ ਆਏ ਆ। ਤੇ ਹੁਣ ਚੱਲੇ ਆ ਇੱਥੇ ਪਿੰਡ ਵੱਢਣ ਤੇ ਦਿਖਾਉਣਾ ਮੈਂ। ਕੰਬਾਈਨ ਇਹਨਾਂ ਤੇ ਲਿਆ ਕੇ ਲਾਤੀ ਸੀ ਇੱਥੇ ਤੇ ਮੈਂ ਕਿਹਾ ਚਲੋ ਵੀ ਉਹਦਾ ਫੋਨ ਆਇਆ ਹੈਗਾ ਇਹਨਾਂ ਨੂੰ ਬਾਬੇ ਦਾ। ਮੈਂ ਜਾਨੂੰ ਆਏ, ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ। ਮੈਂ ਕਿਹਾ ਮੈਂ ਦੇਖਦਾ ਕਰਕੇ ਫੋਨ ਉਹਨੂੰ ਫੋਨ ਕੀਤਾ ਸੀਗਾ ਤਾਂ ਉਹ ਕਹਿੰਦਾ ਵੀ ਪਾਲੀ ਅੰਕਲ ਦੇ ਖਾਨੀ। ਇਹਨਾਂ ਨੂੰ ਲੈ ਕੇ ਚੱਲਾਂ ਪਿੰਡ ਨੂੰ, ਉੱਥੇ ਜਾ ਕੇ ਵੱਢਣਗੇ। ਹੁਣ ਆ ਗਿਆ ਉਹ ਦੂਸਰਾ।
ਕਿੱਦਾਂ ਆ ਇੱਥੇ ਲੱਗ ਗਈ ਆ।
ਹਾਂ, ਆਪ ਆਉਂਦਾ ਨਾ।
ਹਾਂ, ਜਲੰਧਰ ਆ ਗਿਆ ਸੀ, ਮੇਰੇ ਹੁਣੇ ਗੱਲ ਹੋਈ ਆ ਮੈਂ ਹਾਂ,
ਅੱਛਾ, ਜਲੰਧਰ ਆ ਗਿਆ ਨਾ। ਚਲੋ ਆ ਜਾਓ ਉੱਥੇ ਨਾ, ਪਤਾ ਕਿੱਥੋਂ ਦੀ ਆਉਣਾ ਆ?
ਉਹ ਆਪਣੇ
ਆਪਣੇ ਜਿੱਥੇ ਸਵੇਰੇ ਵੱਢਿਆ ਆ।
ਅੱਜ ਤੇ ਕੱਲ ਮੈਂ ਸਟਾਰਟਿੰਗ ਕਰੀ ਸੀ ਕਬਰਾਂ ਲੱਗੇ।
ਹਾਂ, ਉਹ ਕਬਰਾਂ ਲਾਗੇ ਜਾਣਾ।
ਇਕਬਾਲ ਦੇ ਘਰ ਆਪਾਂ ਨੇ ਚਕਰਾਲੇ ਕਿ ਨਹੀਂ ਮੁੜਨਾ, ਸੁਣੋ ਮੇਰੀ ਗੱਲ, ਪਿੰਡ ਕਿ ਨਹੀਂ ਮੁੜ ਕੇ ਨਾਲੇ ਵੀ ਹੈ ਜਿਹੜੀ।
ਹਾਂ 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 ਹਾਂ, ਉਹ ਬਾਸੋ ਬਿੰਗੀ ਨਾ ਬਾਲਮੀਕਾਂ ਦੀਆਂ ਕਬਰਾਂ ਨਾ, ਉੱਥੇ ਆ ਜਾਓ, ਮੂਹਰੇ ਖੜਾ ਮੈਂ।
ਹਾਂ ਹਾਂ, ਬਸ ਠੀਕ ਹੈ ਜੀ,
ਇੱਧਰ ਦੀ ਬਾਹਰ ਬਾਹਰ ਦੀ ਮਸਜਿਦ ਵਾਲੀ ਮਸੀਤ ਵੱਲ ਦੀ ਆਇਓ, ਜਿੱਥੇ ਸਵੇਰੇ ਆਪਾਂ ਵੱਢਦੇ ਸੀ ਆਪਣੀਆਂ ਪੈਲੀ ਕੋਲ ਦੀ, ਉੱਥੋਂ ਦੀ ਆ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆ ਜਾਓ ਉੱਥੇ। Foreman ਵੀ ਆਉਂਦਾ ਆ, ਕਹਿੰਦਾ ਮੇਰੀ ਗੱਲ ਹੋਈ ਆ, ਜਲੰਧਰ ਆ ਗਿਆ ਉਹ ਤੇ ਪਹੁੰਚ ਜਾਣਾ ਉਹਨੇ ਵੀ ਅੱਧੇ ਕੁ ਘੰਟੇ ਤੱਕ। ਇਹਨਾਂ ਨੂੰ ਜਦ ਤੱਕ ਮੈਂ ਉੱਥੇ ਕੰਪੈਨ ਲਾਉਣਾ ਆ, ਟਾਈਮ ਹਲੇ ਕਾਫੀ ਪਿਆ ਆ। ਹਲੇ ਭਾਵੇਂ 5 ਖੇਤ ਵੱਢ ਲੈਣ ਇਹ। ਹਲੇ 6 ਵਜੇ ਆ ਤੇ 6 ਵਜੇ ਆ ਤੇ ਹਲੇ 2 ਘੰਟੇ ਕੰਪੈਨ ਭਾਵੇਂ ਚਲਾਉਣ, ਹਵਾ ਵਗਦੀ ਤੇਲ ਪੈਣੀ ਨੀ ਗੀ, ਚਲਾਉਣਗੇ ਦਿਨ। ਕਿਉਂ ਮੌਸਮ ਖਰਾਬ ਆ, ਪਤਾ ਸਾਰੀ ਦੁਨੀਆ ਨੂੰ ਪਤਾ ਵਾ ਮੁੜਮਾ ਠੱਕਾ ਆਉਣਾ ਹੀ ਆਉਣਾ ਆ। ਤੇ ਮੋੜ ਲਈ ਆ ਕੰਪੈਨ ਇਹਨਾਂ ਨੇ, ਚੱਲੇ ਆ ਲੈ ਕੇ। ਇਹਨਾਂ ਨੂੰ ਪਤਾ ਨਹੀਂ, ਨਵੇਂ ਆ ਡਰਾਈਵਰ ਕਰਕੇ ਵੀ ਕਿਸੇ ਦੇ ਉਹਨੂੰ ਜਿੰਦੇ ਨੂੰ ਤਾਂ ਸਾਰਿਆਂ ਦਾ ਪਤਾ ਸੀ ਕਿਹਦੇ ਖੇਤਾਂ 'ਚ ਜਾਣਾ, ਕਿੱਥੇ ਜਾਣਾ ਆ। ਇਹ ਹਲੇ ਨਵੇਂ ਆ, ਇਹਨਾਂ ਨੂੰ ਖੇਤ ਦਿਖਾਉਣੇ ਪੈਂਦੇ ਜਾਂ ਨਾਲ ਜਾਣਾ ਪੈਂਦਾ, ਸਾਬਾ ਹੈ ਨਹੀਂ ਕਰਕੇ। ਤੇ ਹੁਣ ਮੈਂ ਪੁੱਛਿਆ, ਮੈਂ ਕਿਹਾ ਕਿਹਦੇ ਜਾਣਾ, ਕਹਿੰਦਾ ਫਲਾਨੇ ਥਾਂ ਪਾਲੀ ਕੇ ਜਾਣਾ ਆ। ਪਾਲੀ ਅੰਕਲ ਕੇ ਚੱਲੇ ਆ, ਦਿਖਾਉਣਾ ਬਾਕੀ ਉੱਥੇ ਜਾ ਕੇ ਮੈਂ। ਇਹਨੂੰ ਗਲਾਵੇਂ ਜੇ ਇਹਨੂੰ ਪਾਇਓ, ਰੱਸਾ ਵੱਢ ਹੋਣਾ ਨਾ।
ਉਹ ਗਲਾ ਪਾਇਆ, ਰੱਸੇ ਨਾਲ ਟੁੱਟ ਗਿਆ।
ਅੱਛਾ ਅੱਛਾ ਅੱਛਾ, ਇਹਨੂੰ ਗੰਢ ਦੇ ਲਓ। ਅੰਕਲ ਇੱਥੋਂ ਨਿਕਲ ਜਾਣਾ ਇਹ ਸਰੀਆਂ ਦੇ ਉੱਤੋਂ ਦੀ ਕੀਤਾ।
ਆ ਪਿੱਛੇ ਕਰ ਆ ਜਾ। ਨਹੀਂ ਤੂੰ ਥੋੜਾ ਹੋ ਗਿਆ ਤੂੰ ਪੈਸਾ ਲਗਾਈ।
ਚਲੋ ਚਲੋ, ਤੂੰ ਹੋ ਗਿਆ, ਰੁਕ ਜਿਓ।
ਰੱਸਾ ਤੇ ਰੱਖੀ, ਰੱਸਾ ਰੱਖ।
ਆ ਵੀ ਆ ਜਾਣੀ।
ਚੱਲ ਬਸ।
ਅੜਚਣ ਪੈ ਗਈ ਸੀ ਤੇ ਜਾਂਦੇ ਆ ਲੈ ਕੇ। ਰਾਹ 'ਚ ਅਸੀਂ ਅੰਕਲ ਸੀਗਾ ਧੂੰ ਡਿਆ ਪਿੱਲਰ ਜਿਹਾ ਗੇਟ ਦਾ, ਦਿਖਾਉਣਾ ਜਾ ਕੇ ਉੱਥੇ। ਵਾਲਮੀਕਾਂ ਦੀਆਂ ਕਬਰਾਂ ਵੱਲ ਆਏ ਆ। ਮੂਹਰੇ ਉੱਥੇ ਗੱਡੀ ਲਾਈ ਆ ਕਿਸੇ ਨੇ, ਮੈਂ ਰੁਕ ਗਈ ਉੱਥੇ ਕਟਰ ਲੱਗਾ ਕਰਕੇ। ਦੇਖਦਾ ਆ ਨਾ ਹੋ ਤਾਂ ਫਿਰ ਮੈਂ ਜਾ ਕੇ ਕਰਾ ਕੇ ਆਉਣਾ। ਗੱਡੀ ਲਾਈ ਆ ਉੱਥੇ, ਜਾਣਾ ਪੈਣਾ ਮੈਨੂੰ, ਮੈਂ ਜਾਂਦਾ ਆਪ। ਤਲਵੰਡੀ ਆ ਵਾਲਮੀਕਾਂ ਦੀਆਂ ਕਬਰਾਂ ਵੱਲ ਨੂੰ ਜਾਣ ਡਿਆ। ਪਾਲੀ ਅੰਕਲ ਦੇ ਆ ਇੱਥੇ ਵੱਢਣਾ, ਆਉਂਦੇ ਲੈ ਕੇ ਮਗਰ ਕੰਪੈਨ। ਇਹ ਰਸਤਾ ਅੱਗੇ ਨਹੀਂ ਨਿਕਲਦਾ ਹੁੰਦਾ, ਹੁਣ ਰਸਤਾ ਵਿੱਚੋਂ ਕਢਾ ਲਿਆ ਕਰਕੇ ਤੇ ਇਹ ਐਵੇਂ ਨੂੰ ਜਾਂਦਾ। ਇੱਕ ਆ ਇੱਥੇ ਦਿੱਕਤ, ਇਹ ਕਈ ਵਾਰ ਅੱਜ ਹੀ ਦਿੱਤੀ ਆ, ਰਾਹ ਦੇ ਵਿੱਚ ਆ ਬੜਾ ਤੇ ਖਿੱਚ ਆ। ਇਹ ਪੱਟਣ ਨੂੰ ਕਈ ਵਾਰ ਕਿਹਾ ਆ ਪਰ ਪੱਟ ਨਹੀਂ ਹੋਇਆ। ਹੁਣ ਦੇਖੋ ਅਸੀਂ ਤੇ ਐਂ ਨੂੰ ਆਉਂਦੇ ਘੱਟ ਆ, ਐਵੇਂ ਨੂੰ ਚੱਲ ਜਾਂਦਾ ਰਸਤਾ ਸਿੱਧਾ ਇਹ। ਤੇ ਆਹ ਵੱਢਣੀ ਆ ਕਣਕ, ਆਹ ਵਾਲੀ ਵੱਢ ਹੋਣੀ ਆ ਕਣਕ। ਮੈਂ ਤੁਹਾਨੂੰ ਕਬਰਾਂ ਆਪਣੀਆਂ ਵੀ ਦਿਖਾਈਆਂ ਹੈਗੇ ਸਿਵੇ। ਆਹ ਹਾਲ ਦੇਖੋ ਤਾਰਾਂ ਦਾ, ਬੜਾ ਟੁੱਟਾ ਪਿਆ, ਤਾਰਾਂ ਥੱਲੇ ਲੰਮਕਦੀਆਂ। ਤੁਹਾਨੂੰ ਵਾਲਮੀਕਾਂ ਦੇ ਸਿਵੇ ਦਿਖਾਉਣਾ। ਇਹ ਰਸਤਾ ਅੱਗੇ ਇੱਥੋਂ ਵਾਇਆ ਸੀਗਾ, ਹੁਣ ਇਹ ਰਾਹ ਚਾਲੂ ਹੋ ਗਿਆ ਆ। ਇਹ ਜਾਂਦਾ ਸਿੱਧਾ ਹੀ ਐਵੇਂ ਨੂੰ, ਇੱਥੋਂ ਵੀ ਵਲ ਕੇ ਉਹ ਵਿੱਚ ਦੀ ਹੋ ਕੇ ਐਵੇਂ ਜਾ ਪਹੁੰਚਦਾ। ਆਹ ਸਿਵੇ ਆ ਵਾਲਮੀਕਾਂ ਦੇ, ਪਰਿਓਂ ਤਾਂ ਮਗਰੋਂ ਤਾਂ ਪੱਕੇ ਕਰ ਦਿੱਤੇ ਆ, ਇੱਥੋਂ ਮੂਹਰਿਓਂ ਕੱਚੇ ਛੱਡੇ ਆ ਇਹਨਾਂ ਨੇ। ਆਹ ਰਸਤਾ ਮੂਹਰੇ ਚਲ ਗਿਆ ਆ ਐਵੇਂ ਨੂੰ। ਆਹ ਰਸਤਾ ਇੱਥੋਂ ਸਿੱਧਾ ਹੋ ਕੇ ਨਾ, ਉਹ ਜਿਹੜੀ ਮੱਕੀ ਆ, ਮੱਕੀ ਦੇ ਉੱਤੋਂ ਦੀ ਹੋ ਕੇ ਜਿਹੜੀਆਂ ਉਹ ਡੇਕਾਂ ਜਿਹੀਆਂ ਦੀਂਹਦੀਆਂ ਵਿੱਚ, ਉਹਦੇ ਕੋਲ ਦੀ ਹੋ ਕੇ ਤੇ ਉੱਥੇ ਜਾ ਕੇ ਬਿਲਡਿੰਗ ਵਾਲੀ ਦੁਕਾਨ ਦੇ ਲਾਗੇ ਚੜ੍ਹ ਜਾਂਦਾ। ਆਹ ਆ ਗਏ ਦੋਦਿਆਂ ਦੇ ਹੀ ਖੂਹ ਆ ਇਹ। ਆਹ ਦੋਦੇ ਆ ਗਏ ਮੋਢੀ। ਆਹ ਆਪਣਾ ਪਿੰਡ ਰਹਿ ਗਿਆ ਤਲਵੰਡੀ, ਇੱਧਰ ਗੁੱਜਰਾਂ ਦੇ ਡੇਰੇ ਰਹਿ ਗਏ। ਇਹ ਰਾਹ ਚਾਲੂ ਆ ਹੁਣ ਮੋਟਰਸਾਈਕਲ ਵਗੈਰਾ ਤੇ ਨਾ, ਜਦੋਂ ਕਰੋਨਾ ਟਾਈਮ ਸੀ ਉਦੋਂ ਤੋਂ ਦੁਨੀਆ ਲੱਗ ਪਈ ਸੀ ਇੱਧਰ ਦੀ ਜਾਣ। ਰਸਤਾ ਸਹੀ ਨਹੀਂ ਕਰਕੇ ਤਾਂ ਉਹਦੇ ਖੇਤ ਦੇ ਵਿੱਚ ਦੀ ਪਾ ਕੇ ਲਿਆਉਣੀ ਪਈ ਆ ਕੰਪੈਨ, ਤੇ ਉੱਧਰ ਦੀ ਹੁਣ ਲੈ ਕੇ ਆਉਣ ਡਿਆ ਆ। ਹੁਣ ਉੱਥੋਂ ਆ ਕੇ ਤਾਂ ਵਿੱਚ ਵੜ ਜਾਣਾ ਕਰਕੇ ਵੱਖਰੀ ਗੱਲ ਆ, ਰਾਹ 'ਚ ਬੜਾ ਟੁੱਟਾ ਪਿਆ ਆ ਅੱਧ ਵਿੱਚੋਂ।
ਇਕਬਾਲ ਦੇ ਨਿਕਲ ਜਾਊਗੀ।
ਇੱਕ ਰੋਡ ਆਈ ਨਹੀਂ ਉਹ ਖੇਤ ਜਿਹਾ ਖੜਾ ਹੀ ਚੜਾਈ ਦੀ ਜਿਹੜੇ ਉਹ ਵੀ ਬਣਾ ਲਾਂਗੇ।
ਇਕਬਾਲ ਦੇ ਟਰੈਕਟਰ ਨਿਕਲ ਜੂ ਟਰਾਲੀ। ਆ ਵੱਢਦੇ ਬੰਨਾ ਬੰਨਾ ਵੱਢ ਕੇ ਤੇ ਮੁੜ ਕੇ ਟਰੈਕਟਰ ਲਈ ਆਪਣਾ ਆਪਣਾ ਸਾਹ
ਤੇ ਵਧੀਆ
ਅੰਕਲ ਨੇ ਆ ਵਢਾ ਕੇ ਦੂਜੀ ਵੀ ਕਹਿੰਦੇ ਵਢਾ ਲੈਣੀ ਆ।
ਥੋੜਾ ਟਰੈਕਟਰ ਆਪਣਾ
ਖੜੇ ਪਾਲੀ ਅੰਕਲ। ਅਸੀਂ ਕਿਹਾ ਹਵਾ ਵਗਦੀ ਆ, ਰੇਲ ਪੈਣੀ ਨੀ ਗੀ ਅੱਜ ਵੀ। ਚਲੋ ਆਹ ਕਹਿੰਦੇ ਪਹਿਲਾਂ ਵਢਾਉਣ ਦਾ ਕੱਲਾ ਇਰਾਦਾ ਸੀ, ਕਹਿੰਦੇ ਉਹ ਵੀ ਵਢਾ ਲੈਣੇ। ਮੈਂ ਕਿਹਾ ਹੋਇਆ ਟਾਈਮ ਤਾਂ ਵਢਾ ਲਓ ਉਹ ਵੀ, ਜਿੰਨੀ ਵੱਢ ਹੋ ਜੂ ਫਾਇਦਾ ਹੀ ਆ ਉਹਨਾਂ। ਤੇ ਕਰਤੀ ਚੱਲ।
ਕੱਲ੍ਹ ਬਣਾ ਦਾਂਗੇ ਜੀ, ਕੱਲ ਲੱਗ ਚੱਲਦੀ ਸੀ ਜਿਹੜੀ ਵੱਢਣ ਦੇ
ਟਰਾਲੀਆਂ ਟਰਾਲੀਆਂ
ਹੈ ਟਰਾਲੀਆਂ।
ਇਹ ਕੱਲ ਮੈਂ ਤਾਂ ਬਤਾ ਰਿਹਾ ਟਰਾਲੀ
ਕੱਲ ਟਰਾਲੀਆਂ ਨਹੀਂ ਵਿਹਲੀਆਂ ਹੈਗੀਆਂ ਆਪਣੇ ਕੋਈ ਤਿੰਨੇ, ਇੱਕ ਮੇਕੋ ਹੀ, ਦੋ ਸਾਬਾ ਲੱਗਿਆ ਸੀ, ਮੋੜ ਕੇ 10 ਬੁੜੀਏ ਲੈ ਗਏ।
ਆਹ ਟਰਾਲੀਆਂ ਦਾ ਪੰਗਾ ਜੀ ਤਾਂ ਬਣਾ ਦਿੰਦੇ ਨਹੀਂ, ਮੈਂ ਕਿਹਾ ਬੈਠੇ ਰਹਿਣੇ।
ਹਾਂ
ਟਰਾਲੀ ਇਹਦੇ ਇਕਬਾਲੇ ਚੋਂ ਲੈ ਲਈਆਂ ਸੀਗੀਆਂ। ਉਹ ਪੈਣੇ ਤਾਂ ਦੋ ਚ ਵੀ ਨਹੀਂ ਪਿਆ, ਦੋ ਚ ਹੋਰ ਪੈ ਜਾਣੀ, ਮੈਨੂੰ ਪਤਾ ਹੈਗਾ। 12 ਸੱਟਾਂ ਦੀ ਕਣਕ ਪੈ ਜਾਂਦੀ ਹੈ, ਫਸਲ ਦੇ 11 12 ਸੱਟਾਂ
ਵੱਡੀ ਆ ਟਰਾਲੀ ਬਹੁਤ ਤੁਹਾਡੀ।
ਤੇ ਉਹ ਊਣੀਆਂ ਊਣੀਆਂ ਕਿੰਨੀਆਂ ਆਉਣੀਆਂ ਸੀਗੀਆਂ, ਉਹ ਚ ਜਾਣ ਕੇ ਉੱਥੋਂ ਫਿਰ
ਜਿੰਦਾ ਕੀ ਕਹਿੰਦਾ
ਉਹੀ
ਆ ਗਿਆ ਹੋਣਾ, ਪੁੱਛਦਾ ਹੋਣਾ ਕਿੱਥੇ ਆ ਤੁਸੀਂ।
ਹੈਲੋ
ਮੈਂ ਲਾਵਾਂ ਨਹੀਂ ਤੇ ਫੋਨ ਇਧਰੋਂ।
ਨਾ ਲੱਗਦਾ, ਦੇਖ ਲੱਗ ਗਿਆ ਜੀ, ਉਹ ਲਾਊ ਇੱਕ ਮਿੰਟ
ਉਹ ਇਹ ਪੁੱਛਣਾ ਉਹਨੇ, ਉਹਨੂੰ ਖੂਹ ਤੇ ਕੋਈ ਦਿਖਣਾ ਨਗਾ, ਉਹਨੇ ਕਹਿਣਾ ਕਿੱਥੇ ਗਏ ਆ, ਨਾ ਸਾਬੇ ਹੋਣੀ ਆ ਇੱਥੇ।
ਆ ਲੱਗ ਗਿਆ ਉਹਨੂੰ ਕਹੇ ਨੇ ਵੀ ਇੱਥੇ ਆ ਜਾ, ਆਜੂ ਗੱਡੀ ਤਾਂ ਹੈਗੇ ਉਹਨੂੰ ਵੀ
ਖਬਰ ਗਿਆ
ਹਾਂ ਦੱਸਣਾ ਕਿ ਕਬਰਾਂ 'ਚ ਆ ਜਾ,
ਆਜੂ। ਹਾਂਜੀ ਵੀਰਾ ਜੀ, ਉਰੇ ਆ ਜਾ, ਇੱਥੇ ਆ ਜਾ, ਉੱਧਰ ਬੈਠੇ ਆ ਆਪਣੇ ਇੱਥੇ ਕਵਾਲ ਨਹੀਂ ਵੱਡੀ ਭਾਜੀ
ਬਾਲਮੀਕਾਂ ਦੀਆਂ ਕਬਰਾਂ ਕੋ ਆ ਜਾ। ਪਾਲੀ ਅੰਕਲ ਦੇ ਵੜਦੇ ਆ ਕਬਰਾਂ ਲਾਗੇ ਬਾਲਮੀਕਾਂ ਦੀਆਂ ਦੇ। ਆ ਜਾ ਆ ਜਾ, ਇੱਥੇ ਹੀ ਆ ਅਸੀਂ। ਲਓ ਜੀ ਆ ਗਿਆ ਜਿੰਦਾ ਵੀ, ਪਹੁੰਚ ਚੱਲਾ ਇੱਥੇ ਹੀ ਉਹ ਵੀ।
ਗੋਪੀ ਆ।
ਨਹੀਂ ਇਹਨਾਂ ਦਾ ਫੋਰਮੈਨ ਆ ਸਾਬੇ ਦਾ, ਜਿਹੜੇ ਸੱਟ ਲੱਗੀ ਆ, ਉਹ ਆਇਆ ਆ।
ਨਾ ਨਾ ਮੁੰਡਾ ਫੋਰਮੈਨ ਜੀ, ਉਹ ਵਿਚਾਰਾ ਮਿਲਣ ਆ ਗਿਆ, ਕਹਿੰਦਾ ਯਾਰ ਘਰੇ ਬੋਰ ਹੋਈ।
ਲਓ ਜੀ ਪਹੁੰਚ ਗਿਆ ਜਿੰਦਾ ਵੀ, ਆਉਂਦਾ ਤੁਰਿਆ ਜਿੰਦਾ। ਆ ਹੁੰਦੀ ਆ ਤਾਂਗ ਬੰਦੇ ਨੂੰ ਫੇ ਪਹੁੰਚਣਾ ਮਸ਼ੀਨ ਦੇ ਮਗਰ। ਆਇਆ ਸਿੱਧਾ ਇੱਥੇ ਹੀ ਆ ਗਿਆ। ਜਿੰਦਿਆ ਕੀ ਹਾਲ ਆ?
ਵਧੀਆ। ਸਿਹਤਾਂ ਕਿੱਦਾਂ?
ਹੋਰ ਜੀ ਬਸ
ਮਾਮਾ ਉੱਥੇ ਬੈਠਾ ਉਦੋਂ ਦਾ ਝੂਰਦਾ ਤੇ ਉਦੋਂ ਦਾ ਆ ਜਾਂਦਾ।
ਹਾਂਜੀ।
ਉਹ ਸਾਡਾ ਟਾਈਮ ਨਹੀਂ ਲੱਗਾ ਯਾਰ। ਉਹ ਬਾਹਰ ਜਾਣ ਤੇ ਸਰਦਾਰ ਦੇ ਕੰਮ ਉਲਝੇ ਸੀਗੇ ਕਈ, ਮੁੜ ਕੇ ਕੰਪੈਨ ਆ ਇੱਧਰ ਉੱਧਰ। ਤੇ ਮੈਂ ਇਦਾਂ ਕਰਦਾ ਸੀ, ਕਹਿੰਦਾ ਚੱਲੀਏ ਸਵੇਰੇ ਸਵੇਰੇ ਲੈਣ, ਜਾਨੂੰ ਫੋਨ ਆ ਗਿਆ, ਫੇਰ ਅਸੀਂ ਦੌੜ ਗਏ ਕਿਸੇ ਬੰਨੇ। ਹੋਰ ਕਿੱਦਾਂ, ਤੁਰ ਲੈਣਾ ਮਾੜਾ ਮੋਟਾ ਹੁਣ?
ਬਸ ਬਸ ਠੀਕ। ਹਾਂਜੀ, ਨਹੀਂ ਉਦਾਂ ਤੁਰੇ ਫਿਰੀਦਾ। ਉਦਾਂ ਹੀ ਆ, ਪੱਟੀ ਜੀ ਬੰਨੀ ਆ ਸਪੋਰਟ ਕਰਕੇ।
ਅੱਛਾ ਅੱਛਾ, ਕਿਹੜੀ?
ਇਹ ਤਾਂ ਜ਼ਰੂਰੀ ਆ।
ਆਹ ਸਪੋਰਟ ਕਰਕੇ ਬੰਨ ਕੇ ਆਇਆ ਸੀ ਘਰੋਂ, ਉਦਾਂ ਤਾਂ ਖੋਲੀ ਸੀਗੀ।
ਅੱਛਾ, ਕਿੱਥੋਂ ਟੁੱਟੀ ਲੱਤ?
ਇਹ ਲੱਤ ਇੱਥੋਂ ਟੁੱਟੀ ਸੀ।
ਅੱਛਾ ਅੱਛਾ, ਸਹੀ ਆ ਹੁਣ?
ਆਹੋ, ਥੱਲਿਓਂ ਹੱਡੀ ਤਿੜਕੀ ਸੀਗੀ, ਉੱਥੇ ਪੇਜ ਲੱਗੇ ਹੋਏ ਆ। ਦੋ ਜਗ੍ਹਾ ਸੀ ਨਾ।
ਅੱਛਾ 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 ਅੱਛਾ, ਸਹੀ ਹੈ ਸਹੀ ਹੈ।
ਇੱਥੋਂ ਤਾਂ ਕੋਈ ਤਕਲੀਫ ਨਹੀਂ ਹੈਗੀ।
ਐਵੇਂ ਨਾ ਇੱਕ ਮਿੰਟ ਦਾ ਨਹੀਂ ਲੱਗਾ ਹੁਣ, ਮੌਸਮ ਰੋਜ਼ ਤਾਂ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ, ਨਾ ਇਕੱਲੇ ਕਰਕੇ ਵੀ ਥੋੜਾ ਔਖਾ ਨਾ ਭਾਈ ਦਾ।
ਹਾਂ, ਉਹ ਯਾਰ ਪਤਾ ਕੀ ਆ, ਬਾਹਰ ਜਾਣ ਦੇ ਵਿੱਚ ਵੀ ਥੋੜਾ ਜਿਹਾ ਕੰਮ ਇਹਦਾ ਉਲਝ ਗਿਆ।
ਹਾਂਜੀ ਹਾਂਜੀ।
ਹੁਣ ਵੀ ਜਲੰਧਰ ਗਏ ਹੋਏ ਨੇ।
ਹੁਣ ਵੀ ਜਲੰਧਰ ਗਿਆ ਆ, ਘਰੇ ਨਗਾ।
ਆਹੋ, ਕਹਿੰਦਾ ਹੁਸ਼ਿਆਰਪੁਰ ਗਿਆ ਆ, ਕੀਤਾ ਸੀ ਮੈਂ ਫੋਨ।
ਹੁਸ਼ਿਆਰਪੁਰ।
ਉਹ ਮੈਨੂੰ ਪਤਾ ਫੇਰ ਕਿੱਥੇ ਗਿਆ ਆ।
ਕਹਿੰਦਾ ਹੁਸ਼ਿਆਰਪੁਰ ਗਿਆ ਆ, ਕਹਿੰਦਾ ਰਹਿਣਾ ਤੂੰ, ਮੈਂ ਕਿਹਾ ਆਹੋ ਰਹੂੰਗਾ।
ਆ ਚੱਲ ਕੋਈ ਨਹੀਂ, ਜੀ ਆਇਆਂ ਨੂੰ।
ਆ ਮੈਨੂੰ ਤਾਂ ਨਹੀਂ ਆਏ, ਕਹਿੰਦੇ ਦਵਾਈ ਲੈਣ ਜਾਣਾ।
ਆਇਆ ਮੈਂ ਠੰਡਾ ਲੈ ਕੇ, ਠੰਡਾ ਲੈਣ ਤੁਰਿਆ ਜਾਂਦਾ, ਤੈਨੂੰ ਉਡੀਕਦਾ ਸੀ ਮੈਂ।
ਹਾਂਜੀ। ਅੱਛਾ ਅੱਛਾ।
ਆ ਗਿਆ ਮੈਂ ਠੰਡਾ ਲੈ ਕੇ।
ਫਿਰ ਵਗ ਜੀ ਆਏ।
ਲਓ ਜੀ, ਲੈ ਜਾ ਲੈ ਜਾ, ਪਿਲਾ ਦੇ ਉਹਨਾਂ ਨੂੰ ਠੰਡਾ। ਇਹ ਹੈਗਾ ਆ Foreman ਦਾ ਆਪਣੇ ਦਾ ਭਾਣਜਾ। ਕਿਹੜੇ ਪਿੰਡੋਂ ਹੈ?
ਲੁਧਿਆਣੇ ਤੋਂ ਹੀ ਆ।
ਖਾਸ ਹੀ ਤੇ ਲਾਗੇ ਲਾਗੇ ਹੀ ਆ ਫੇਰ ਤੇਰਾ ਪਿੰਡ ਵੀ ਲਾਗੇ ਹੀ ਆ।
ਹਾਂ ਹਾਂ। ਇਹ ਚੰਡੀਗੜ੍ਹ ਰੋਡ ਤੇ ਰਹਿੰਦੀ, ਪਰੇ ਜਮਾਲਪੁਰ 'ਚ।
ਅੱਛਾ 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 ਅੱਛਾ। Foreman ਵਿਚਾਰਾ ਸ਼ਿਕੰਜੇ ਦੇ ਨਾਲ ਆਇਆ। ਜਦੋਂ ਤਾਂਘ ਹੋਵੇ ਨਾ ਕਿਸੇ ਚੀਜ਼ ਦੀ, ਇਦਾਂ ਫੇਰ ਬੰਦਾ ਉਹਦਾ ਖਿੱਚਿਆ ਤੁਰਿਆ। ਮਸ਼ੀਨ ਦਾ ਇਹਨੂੰ ਸੀਗਾ ਵੀ ਇਹਦੇ ਹੱਥ ਚੱਲੀ ਆ ਮਸ਼ੀਨ, ਇਹਨੂੰ ਸੀਗਾ ਵੀ ਮਸ਼ੀਨ ਦੇ ਵਿੱਚ ਕੋਈ ਦਿੱਕਤ ਜਾਂ ਕਿੱਦਾਂ। ਇਦਾਂ ਹੀ ਸੀ Foreman ਨਾ, ਕਦੀ ਕਿਸੇ ਨੂੰ ਫੋਨ ਕਰਦਾ ਸੀ, ਕਦੀ ਕਿਸੇ ਨੂੰ ਕਰਦਾ ਸੀ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਸੀਗੀ।
ਹਾਂ ਚੱਲ ਆ ਗਿਆ, ਵਧੀਆ ਹੋਇਆ। ਤੇ Foreman ਤੇ ਇਹਦਾ ਭਾਣਜਾ ਆਏ ਆ ਦੋਨੇ ਜਾਣੇ, ਅੱਜ ਲੱਗੇ ਆ ਵੱਢਣ ਪਾਲੀ ਅੰਕਲ ਦੇ। ਜਾਣਾ ਹਲੇ ਉਧਰ ਵੀ ਥੋੜਾ ਜਿਹਾ ਥਾਂ ਆ, ਕਹਿੰਦੇ ਉਹ ਵੀ ਵੱਢ ਦੋ, ਮੌਸਮ ਦਾ ਪਤਾ ਕੋਈ ਨਹੀਂ। ਦੇਖਦੇ ਆ ਕਿੱਦਾਂ ਚੱਲਦਾ ਕੰਮ। ਠੰਡਾ ਠੰਡਾ ਲਿਆਂਦਾ, ਪੀ ਪੂ ਕੇ ਹਟੇ ਆ, ਦਿਖਾਉਂਦੇ ਆ ਬਾਕੀ। ਲਓ ਜੀ ਬੈਠੇ ਆ, ਲੱਖਾ ਵੀ ਆਇਆ, ਕਿਤੇ ਗਿਆ ਸੀਗਾ। ਆਹ ਜੀ ਆਫ ਇਹ ਮੰਗੀ ਸੀ ਬੰਦੇ ਕਿਸੇ ਤੋਂ, ਤੇ ਕਹਿੰਦਾ ਮੈਂ ਪਾਰਸਲ ਕਰ ਦਿੰਦਾ। ਮਨਦੀਪ ਨੂੰ ਕਿਹਾ ਸੀਗਾ, ਕਹਿੰਦਾ ਮੈਂ ਕਰ ਦਿੰਦਾ। ਵਿੱਚੇ ਕਹਿਣ ਦਾ ਟਾਈਮ ਨੀਗਾ, ਵਿੱਚੇ ਕਹਿਣ ਦਾ ਪਤਾ ਨਹੀਂ ਕੀ ਕੀ, ਕਈ ਕੁਛ ਹੀ ਗੱਲਾਂ ਦੱਸਦਾ ਤੁਹਾਨੂੰ। ਕਈ ਕਿਆਰੀ ਪਾਣੀ ਮੋੜਦਾ, ਜਿੱਦਣ ਘੱਲੂਗਾ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ। ਮੰਗਾਈ ਤਾਂ ਹੈਗੀ ਆ ਉਹਦੇ ਕੋਲੋਂ, ਜੇ ਘੱਲ ਦਊਗਾ ਤਾਂ। ਨਾ ਉਹ ਤਾਂ ਕਿਤੇ ਹੋਰ ਨੂੰ ਕਵਾਂਗੇ, ਉੱਦਾਂ ਤਾਂ ਉਹ ਕਹਿੰਦਾ ਸੀ ਮੈਂ ਘੱਲ ਦਿੰਦਾ। ਹੈਗੀ ਠੀਕ ਹੈ, ਵਧੀਆ ਹੈ, ਮੱਛਰ ਨਹੀਂ ਲੜਦਾ ਜਦੋਂ ਇਹ ਲਾ ਲਈਏ। ਐਲੇ ਤੱਕ ਘੜੀ ਬਹਿ ਬੂਜੇ ਦਾ ਗੱਪ ਗੁੱਪ ਲਾ ਲਈ ਦੀ। ਹਵਾ ਹੱਲੇ ਵੀ ਬਹੁਤ ਚੱਲਣ ਡਈ ਆ।